ਤੁਹਾਡਾ ਜੀ?
ਮੇਰਾ ਨਾਂ ਬਲਵਿੰਦਰ ਕੌਰ ਜੀ।
ਤੇ ਕੀ ਗੱਲ ਹੋਈ ਹੈ ਜਿਹੜੀ ਇਹ ਵਾਰਦਾਤ ਹੋਈ ਹੈ? ਕੀ ਲੱਗਦੇ ਸੀ ਤੁਹਾਡੇ ਜਿਨ੍ਹਾਂ ਨਾਲ ਵਾਰਦਾਤ ਹੋਈ ਹੈ, ਉਹ ਕੀ ਲੱਗਦੇ ਸੀ ਤੁਹਾਡੇ?
ਹਾਂਜੀ। ਮੇਰੇ ਘਰ ਵਾਲੇ ਸੀ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਹੋਇਆ ਕੀ ਹੈ, ਕੀ ਲੱਗਦਾ ਹੈ ਤੁਹਾਨੂੰ?
ਇਹ ਭਾਜੀ ਮੈਂ ਹੀ ਮੈਤੇ ਗਏ ਆ, ਮੇਰੇ ਘਰ ਉੱਥੇ ਮੇਰੇ ਲਾਗੇ ਗਵਾਂਢੀਆਂ ਦੇ ਘਰ ਰੰਗ ਕਰਨ ਡਿਆ ਤੇ ਪੱਟੀ ਲਾਈ ਉਹਨੇ।
ਠੀਕ ਹੈ ਜੀ।
ਤੇ ਮੈਂ ਮੈਤੇ ਗਈ ਤੇ ਮੈਨੂੰ ਕਹਿੰਦਾ ਵਾ ਵੀ ਮੇਰੀ ਗਵਾਂਢਣ ਨੇ ਪੈਸੇ ਦਵਾਏ ਸਾਨੂੰ 10,000 ਰੁਪਈਆ। ਮੈਨੂੰ ਕਹਿੰਦਾ ਵਾ ਵੀ ਤੂੰ ਮੇਰੇ ਆਉਂਦਿਆਂ ਤਿਆਰ ਹੋ, ਤੇ ਸਾਜਨ ਦੀ ਸਕੂਟਰੀ ਲੈ ਕੇ ਗਿਆ ਮੈਤੀ।
ਠੀਕ ਹੈ ਜੀ।
ਤੇ ਇੱਥੋਂ ਲੈ ਕੇ ਗਿਆ ਤੇ ਮੈਨੂੰ ਕਹਿੰਦਾ ਮੇਰੇ ਆਉਂਦਿਆਂ ਤਿਆਰ ਹੋ ਜਾ, ਤੇ ਅਸੀਂ ਮੈਤਿਓਂ ਪੈਸੇ ਲੈ ਕੇ ਆਏ, 6:30 ਵਜੇ ਮੈਨੂੰ ਘਰ ਛੱਡ ਕੇ ਆਇਆ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਕਹਿੰਦਾ ਮੈਂ ਆਉਣਾ ਵਾ ਮੈਂ।
ਠੀਕ ਹੈ ਜੀ।
ਹਾਂਜੀ।
ਜਦੋਂ ਗਏ ਆ ਤੇ ਫਿਰ ਉਸ ਤੋਂ ਬਾਅਦ ਕਿੰਨੇ ਕੁ ਵਜੇ ਇਹ ਘਟਨਾ ਹੋਈ ਹੈ ਜੀ?
ਮੈਨੂੰ ਪਤਾ ਨਹੀਂ ਭਾਜੀ, ਮੇਰੇ ਤੇ ਮੈਂ ਹੁਣ ਗਏ ਮਗਰ ਮੇਰੇ ਘਰ ਗਏ ਆ ਇਹ। ਮੈਨੂੰ ਕਹਿੰਦਾ ਮੈਂ ਆਉਣਾ ਵਾ ਮੈਂ।
ਇਹ ਵਿਦੇਸ਼ ਗਏ ਸੀਗੇ?
ਹਾਂਜੀ।
ਇਹ ਵਿਦੇਸ਼ ਤੋਂ ਵਾਪਸ ਆਏ ਦੱਸੇ ਜਾ ਰਹੇ ਨੇ, ਦੁਬਈ ਤੋਂ ਵਾਪਸ ਆਏ ਨੇ?
ਉਹ ਤੇ ਕਦੇ ਦੇ ਆਏ, ਉਹਨਾਂ ਨੂੰ ਹੋ ਗਏ 2 ਕੁ ਮਹੀਨੇ, 3 ਕੁ ਮਹੀਨੇ ਹੋ ਗਏ ਆਇਆਂ ਨੂੰ।
ਨਹੀਂ, ਲੁੱਟ ਖੋਹ ਪਈ ਕੁਛ ਨਹੀਂ ਹੈ, ਸਾਰਾ ਕੁਝ ਹੈਗਾ ਵਾ। ਫੋਨ ਵੀ ਉਹਨਾਂ ਦੀ ਜੇਬ 'ਚ ਵਾ, ਪਰਸ ਵੀ ਆ, ਘੜੀ ਵੀ ਲੱਗੀ ਆ। ਕਿਸੇ ਨੇ ਭਾਈ ਜਾਣ ਕਿਸੇ ਨੇ ਉੱਦਾਂ ਮਰਵਾਇਆ ਹੀ ਇੱਕ ਹਿਸਾਬ ਦਾ।
ਕੀ ਵਜ੍ਹਾ ਲੱਗਦਾ ਇਹਨਾਂ ਦੇ?
ਕੋਈ ਤਿੱਖੀ ਚੀਜ਼ ਵੱਜੀ ਪਈ ਇੱਥੇ, ਧੌਣ ਦੇ ਪਿੱਛੇ ਬਹੁਤ ਡੂੰਘੀ ਵੱਜੀ ਆ, ਉੱਥੇ ਜਿੱਥੇ ਕੰਨ ਦੇ ਲਾਗੇ ਵੱਜੀ ਪਈ।
ਇਹ ਨਾ ਜੀ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਹੁਣੇ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ, ਜਿਹਨੂੰ ਅਸੀਂ ਆ ਕੇ ਦੇਖਿਆ ਤੇ ਉਹ ਅਸੀਂ ਦੇਖ ਰਹੇ ਹਾਂ ਵੀ ਵੈਦਰ because jurisdiction GRP ਦੀ ਸ਼ਾਇਦ ਪਏਗੀ, ਉਹਨਾਂ ਦੇ ਵੀ ਅਫੀਸ਼ੀਅਲਸ ਆ ਗਏ ਆ ਤੇ ਇਹ ਪਤਾ ਲੱਗਿਆ ਕਿ ਇਹ ਕਸ਼ਮੀਰ ਸਿੰਘ ਇਹਨਾਂ ਦਾ ਨਾਮ ਹੈਗਾ ਤੇ ਇੱਥੇ ਰਈਏ ਦੇ ਹੀ ਰਹਿਣ ਵਾਲੇ ਸੀਗੇ। ਤੇ ਬਾਕੀ ਅਜੇ ਉਹਨਾਂ ਦੀ ਫੈਮਿਲੀ ਆ ਰਹੀ, ਫਿਰ ਉਹਨਾਂ ਨਾਲ ਗੱਲ ਕਰਕੇ ਦੇਖਦੇ ਹਾਂ ਜੀ ਕੀ ਹੈਗਾ, ਇਨਵੈਸਟੀਗੇਸ਼ਨ ਕਰਦੇ ਹਾਂ।
ਤੇ ਕੋਈ ਮੁੱਢਲੀ ਜਾਂਚ ਜਾਂ ਕੋਈ ਸਾਹਮਣੇ ਕੁਛ ਆਇਆ ਹੋਵੇ?
ਨਹੀਂ, it is very initial, it is very preliminary to say anything. So ਅਜੇ ਮਤਲਬ ਦੇਖੋ, ਇਹ ਬੜਾ ਬ੍ਰੌਡ ਸਪੈਕਟਰਮ ਹੁੰਦਾ ਹੈ, ਇਹ ਕਿਸੇ ਵੀ ਪਾਸੇ ਮੂਵ ਕਰ ਸਕਦਾ, ਅਜੇ ਸਾਰੀ ਗੱਲ ਵੈਰੀਫਾਈ ਹੋ ਰਹੀ ਹੈ।
ਇਹ ਵਿਦੇਸ਼ ਤੋਂ ਆਏ ਸੀ ਜਿਨ੍ਹਾਂ ਦੀ ਡੈਥ ਹੋਈ ਹੈ ਥੋੜੀ?
ਠੀਕ ਹੈ ਜੀ। ਅਜੇ ਸਾਨੂੰ ਕਲੀਅਰ ਨਹੀਂ, ਇਸ ਬਾਰੇ ਪਤਾ ਨਹੀਂ ਹੈਗਾ, ਬਟ ਇਹ ਆ ਵੀ ਸਾਰੀ ਗੱਲ ਅਜੇ ਦੇਖੋ ਜਾਂਚ ਦਾ ਵਿਸ਼ਾ ਹੈਗਾ, ਅਫਸਰਸ ਵੀ ਨਾਲ ਆ ਰਹੇ ਆ, ਸਾਰਾ ਦੇਖ ਕੇ ਦੱਸਾਂਗੇ।
ਡੈੱਡ ਬੋਡੀ ਮਿਲੀ ਆ, ਇਹਦਾ ਨਾਂ ਕਸ਼ਮੀਰ ਸਿੰਘ ਸਨ ਆਫ ਹੈਗਾ ਵਾ ਗੁਰਦੀਪ ਸਿੰਘ, ਵਾਸੀ ਪੱਤੀ ਛੀਨੇ ਰਈਆ, PS Beas, ਉਮਰ 40-45 ਸਾਲ ਆ। ਡੈੱਡ ਬੋਡੀ ਆਪਾਂ ਨੂੰ ਮਿਲੀ ਆ ਤੇ ਇਹਦੀ ਹੁਣ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਇਹਦਾ ਪੋਸਟਮਾਰਟਮ ਹੋਣ ਉਪਰੰਤ ਹੀ ਜਿਹੜੀ ਬਾਕੀ ਜਿਹੜੀ ਆ ਪੂਰਾ ਪਤਾ ਲੱਗੂਗਾ ਵੀ ਮਰਡਰ ਆ ਕਿ ਕੀ ਆ।
ਤੇ ਲੱਗਦਾ ਜਿਹੜੇ ਮ੍ਰਿਤਕ ਨੇ ਉਹਨਾਂ ਕੋਲ ਲੁੱਟ ਖੋਹ ਦੀ ਘਟਨਾ ਵੀ ਹੋ ਸਕਦੀ ਹੈ ਜਾਂ ਸਿਰਫ ਜਿਹੜਾ ਮਾਰਨ ਦੀ ਨੀਅਤ ਨਾਲ ਹੀ ਹਮਲਾ ਹੋਇਆ ਹੈ?
ਇਹ ਲੁੱਟ ਖੋਹ ਵਾਲਾ ਕੋਈ ਲੱਗਦਾ ਨਹੀਂ ਆ।
ਮੋਬਾਈਲ ਵਗੈਰਾ, ਪਰਸ ਵਗੈਰਾ ਉਹਨਾਂ ਦੇ ਕੋਲ ਹੈਗੇ ਜਾਂ ਉਹ ਵੀ ਲੁੱਟ ਕੇ ਲੈ ਗਏ ਜੀ ਉਹ?
ਨਹੀਂ, ਮੋਬਾਈਲ ਪਰਸ ਵਗੈਰਾ ਹੈਗੇ ਮਿਲੇ ਆ।
ਹੈਗੇ ਆ ਜੀ।
ਹਾਂਜੀ।
ਹੁਣ ਰੇਲਵੇ ਪੁਲਿਸ ਦੁਆਰਾ ਕਾਰਵਾਈ ਕੀਤੀ ਜਾਏਗੀ।
ਹਾਂਜੀ, ਬਿਲਕੁਲ।
ਕਿੰਨੇ ਕੁ ਵਜੇ ਦੀ ਗੱਲ ਭਾਜੀ?
ਇਹ ਮੇਰੇ ਖਿਆਲ 7 ਵਜੇ ਤੋਂ ਬਾਅਦ ਦੀ ਗੱਲ ਆ। ਤਕਰੀਬਨ 7 ਵਜੇ ਦੀ ਗੱਲ ਹੋਈ।
ਫਿਲਹਾਲ ਕੋਈ ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ?
ਇਨਵੈਸਟੀਗੇਸ਼ਨ ਕਰਦੇ ਆ, ਪੁੱਛਗਿੱਛ ਹੋਊਗੀ। ਇਹਨਾਂ ਦੇ ਵਾਰਸ ਜਿਹੜੇ ਉਹਨਾਂ ਨੂੰ ਪਤਾ ਕਰਾਂਗੇ ਵੀ ਇਹ ਕਿੰਨੇ ਵਜੇ ਆਏ ਘਰੋਂ ਤੇ ਫਿਰ ਪੂਰਾ ਪਤਾ ਲੱਗੂਗਾ ਜੀ।